ਜ਼ਾਲਮਾ, ਵਿੱਚ ਵੇਹੜੇ ਤੂੰਬਾ ਵੱਜਦਾ
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਉੱਚੇ ਟਿੱਬੇ ਬੈਠ ਕੇ ਮੈਂ ਕੱਢਦੀ ਕਸੀਦਾ,
ਉੱਚੇ ਟਿੱਬੇ ਬੈਠ ਕੇ ਮੈਂ ਕੱਢਦੀ ਕਸੀਦਾ, ਕੱਢਦੀ ਆਂ ਰੇਸ਼ਮੀ ਰੁਮਾਲ, ਭੈਣੇ ਮੇਰੀਏ ਤੇਰੀ ਮੇਰੀ ਜੋੜੀ ਆ
ਕਮਾਲ, ਭੈਣੇ ਮੇਰੀਏ ਤੇਰੀ ਮੇਰੀ ਜੋੜੀ ਆ ਕਮਾਲ, ਭੈਣੇ ਮੇਰੀਏ ਤੇਰੀ ਮੇਰੀ ਜੋੜੀ। ਮੇਰਾ ਵੀਰ ਧਨੀਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸ਼ਨਾ, ਮੇਰਾ ਵੀਰ ਧਨੀਏ ਦਾ ਬੂਟਾ,
ਆਉਂਦੇ ਜਾਂਦੇ ਲੈਣ ਵਾਸ਼ਨਾ।
ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ। ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ,
ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ। ਨੀ ਵਿਛੋੜਾ ਪਾਵੇ ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜਾ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਬੱਲੋ ਪੈਂਦੀ ਆਵੇ ਲੰਬੜਦਾਰਾ ਬੱਲੋ ਬੱਲੋ, ਬੱਲੋ ਪੈਂਦੀ ਆਵੇ ਲੰਬੜਦਾਰਾ ਬੱਲੋ ਬੱਲੋ, ਬੱਲੋ ਪੈਂਦੀ ਪਿੰਡ ਦੀ ਸੱਥ ਵਿੱਚ ਕੋਈ ਕੁੜੀ ਨਾ ਰਹਿ ਗਈ ਘਰ ਵਿੱਚ, ਦੇਖੋ ਸਭੇ ਸਹੇਲੀਆਂ ਆਈਆਂ ਨਾਲੇ ਨਣਦਾਂ ਤੇ ਭਰਜਾਈਆਂ। ਪੈਂਦੀ ਬੱਲੋ ਬੱਲੋ, ਬੱਲੋ ਪੈਂਦੀ ਆਵੇ ਲੰਬੜਦਾਰਾ ਬੱਲੋ ਬੱਲੋ, ਬੱਲੋ ਪੈਂਦੀ ਆਵੇ ਲੰਬੜਦਾਰਾ ਬੱਲੋ ਬੱਲੋ, ਬੱਲੋ ਪੈਂਦੀ ਆਵੇ ਲੰਬੜਦਾਰਾ ਬੱਲੋ ਬੱਲੋ। Thank you.
The programme ਕਰਨ ਲੱਗੇ ਆ। ਉਹਦੇ ਵਿੱਚ ਆਪਾਂ ਕੁੜੀਆਂ ਸਿਲੈਕਟ ਕਰਨੀਆਂ ਨੇ, ਜਿਹੜੀ ਮੈਂ ਉਸ ਕੁਐਸਚਨ ਆਪਾਂ ਉਹਨਾਂ ਨੂੰ ਉਹ ਪੁੱਟ ਕਰਾਂਗੇ। ਜੋ ਬੱਚੀ ਕੁਐਸਚਨਾਂ ਦੇ ਆਨਸਰ ਸਹੀ ਦਊਗੀ, ਉਹ ਮਿਸ ਤੀਜ ਦਾ ਅਵਾਰਡ ਆਪਾਂ ਉਸ ਨੂੰ ਦਿੱਤਾ ਜਾਊਗਾ। ਓਕੇ, ਹਾਂਜੀ, are you ready? ਕੁੜੀਆਂ ਨੂੰ ਸੰਧਾਰੇ ਵਿੱਚ ਕੀ ਕੀ ਭੇਜਿਆ ਜਾਂਦਾ ਹੈ? ਹਰੀ ਹਾਂਜੀ, ਕਰਨਦੀਪ।
ਡੈਸ਼ ਪਰ ਡੱਬਾ, ਸੂਟ, ਬੰਗਾ।
ਸਿੰਘ ਤਵੀਤੜੀਆਂ ਕੀ ਹੁੰਦੀਆਂ ਹਨ? ਹਾਂਜੀ, ਮਨਰੀਤ ਕੌਰ।
ਮੈਮ ਉਹ ਮੈਮ ਉਹ ਗਲੇ 'ਚ ਪਾਈਆਂ ਜਾਂਦੀਆਂ ਨੇ ਜੀ।
ਹਾਂਜੀ, ਗਲੇ 'ਚ ਪਾਉਣ ਵਾਲਾ ਗਹਿਣਾ, ਕੁੜੀਆਂ ਦੇ ਗਲ ਦੇ ਵਿੱਚ ਪਾਉਣ ਵਾਲਾ ਗਹਿਣਾ ਹੁੰਦਾ ਪੁੱਤ।
ਬੱਚੇ ਕਲੈਪਿੰਗ ਕਰ ਦਿਆ ਕਰੋ ਜਿਹੜਾ ਆਨਸਰ ਸਹੀ ਦਿੰਦੇ ਨੇ।
ਚੂੜਾ ਅਤੇ ਚੂੜੀਆਂ ਵਿੱਚ ਕੀ ਫਰਕ ਹੁੰਦਾ ਹੈ? ਹਾਂਜੀ।
ਮੈਮ, ਚੂੜਾ ਵਿਆਹ ਸ਼ਾਦੀਆਂ ਵਿੱਚ ਪਾਇਆ ਜਾਂਦਾ ਤੇ ਜੀ ਚੂੜੀਆਂ ਆਮ ਪਾ ਜਾਂਦਾ ਹੈ।
ਜਿਹੜਾ ਚੂੜਾ ਪੁੱਤ ਵਿਆਹ ਵਾਲੀ ਕੁੜੀ ਨੂੰ ਹੀ ਪਾਇਆ ਜਾਂਦਾ ਗਾ, ਚੂੜੀਆਂ ਜਿਹੜੀਆਂ ਆਪਾਂ ਹਰ ਫੰਕਸ਼ਨ ਤੇ ਪਾ ਸਕਦੇ। ਬੇਲਣਾ ਕੀ ਹੁੰਦਾ ਹੈ? ਬੇਲਣਾ। ਹਾਂਜੀ।
ਬੇਲਣਾ ਰੋਟੀ ਬਣਾਉਣ ਦੇ ਕੰਮ ਆਉਂਦਾ ਹੈ।
ਹਾਂਜੀ, ਬੇਲਣਾ ਦੋ ਪ੍ਰਕਾਰ ਦਾ ਹੁੰਦਾ ਗਾ। ਹਾਂਜੀ।
ਮੈਮ, ਇੱਕ ਪੂਰੀਆਂ ਵਾਲਾ ਹੁੰਦਾ ਜੀ, ਇੱਕ ਰੋਟੀ ਵਾਲਾ ਹੁੰਦਾ।
ਪੁੱਤ ਪੂਰੀਆਂ ਵੀ ਉਸੇ ਨਾਲ ਹੀ ਵੇਲੀਆਂ ਜਾਂਦੀਆਂ ਨੇ।
ਮਨਰੀਤ ਨੇ ਪਹਿਲਾਂ ਹੈਂਡ ਅਪ ਕੀਤਾ।
ਹਾਂਜੀ, ਮਨਰੀਤ। ਹਾਂਜੀ, ਮੁੰਡੇ ਜਾਂ ਮਰਦਾਂ ਦੇ ਗਲਾਂ ਵਿੱਚ ਪਾਉਣ ਵਾਲਾ ਇੱਕ ਗਹਿਣਾ ਹੁੰਦਾ ਵਾ। ਸੱਗੀ ਫੁੱਲ ਕੁੜੀਆਂ ਕਿੱਥੇ ਲਗਾਉਂਦੀਆਂ ਹਨ?
ਕਰਮ ਨੇ ਕੀਤਾ ਜੀ, ਕਰਮ ਨੇ।
ਸੱਗੀ ਫੁੱਲ ਕੰਨ ਦੇ ਮਗਰਲੇ ਪਾਸੇ ਲਾਇਆ।
ਆਹ ਤੇ ਤੁਹਾਡੇ ਸਾਹਮਣੇ ਲੱਗਿਆ ਵਾ, ਏਕਮ ਦੇ ਲੱਗਿਆ ਪੁੱਤ। ਹਾਂਜੀ। Principal sir, please come. ਆਪਣਾ ਮਿਸ ਤੀਜ ਦਾ ਅਵਾਰਡ ਲੈ ਕੇ ਆ ਜਾਣ ਉੱਪਰ ਜੀ।
ਅਗਰ ਹੁਣ ਨਾ ਨਾ ਕਲੈਪਿੰਗ ਹੋਈ।
ਨੂੰ ਕਿ ਤੁਸੀਂ ਅੱਜ ਆਪਣੇ ਧੀਆਂ ਦੇ ਪ੍ਰੋਗਰਾਮ ਦੇ ਵਿੱਚ ਪਾਰਟੀਸਪੇਟ ਕੀਤਾ ਮਿਸ ਤੀਜ ਦੇ ਵਿੱਚ। ਸੋ ਸਾਰਿਆਂ ਨੇ ਬਹੁਤ ਜ਼ੋਰ ਲਾਇਆ, ਸਾਰਿਆਂ ਦੀ ਕੋਸ਼ਿਸ਼ ਸੀ ਕਿ ਵੱਧ ਤੋਂ ਵੱਧ ਆਨਸਰਸ ਦਿੱਤੇ ਜਾਣ, ਬਟ ਫਿਰ ਵੀ ਬੱਚੇ ਵਿਨਰ ਇੱਕ ਹੀ ਹੁੰਦਾ ਗਾ, ਜੇਤੂ ਆਪਾਂ ਨੂੰ ਇੱਕ ਨੂੰ ਹੀ ਦਿੱਤਾ ਜਾਂਦਾ ਗਾ। ਕੰਪੀਟੀਟਰ ਬਹੁਤ ਹੁੰਦੇ ਨੇਗੇ। ਸਭ ਤੋਂ ਪਹਿਲੀ ਪਹਿਲੀ ਗੱਲ ਤਾਂ ਤੁਸੀਂ ਅੱਗੇ ਆਏ ਹੋ, ਸਟੇਜ ਦੇ ਉੱਪਰ ਆਏ ਹੋ, ਇਹੀ ਤੁਹਾਡੇ ਵਾਸਤੇ ਬਹੁਤ ਵੱਡੀ ਅ, ਉਪਲਬਧੀ ਹੈ ਇੱਕ ਤਰ੍ਹਾਂ ਦੀ। ਸੋ ਇਹਦੇ ਵਿੱਚ ਸਭ ਤੋਂ ਹੁਣ ਜੋ ਆਪਣਾ ਤੁਹਾਡੇ ਟੀਚਰਸ ਨੇ ਰਿਜ਼ਲਟ ਕੱਢਿਆ ਗਾ, ਉਹਦੇ ਵਿੱਚ ਮਨਰੀਤ ਕੌਰ ਸੈਵਨਥ ਕਲਾਸ ਉਹ ਸਿਲੈਕਟ ਹੋਈ ਔਰ ਮਿਸ ਤੀਜ ਟਵੰਟੀ ਟਵੰਟੀ ਫੋਰ ਜਿੱਤੇ ਆ। ਸੋ ਪਲੀਜ਼ ਅੱਗੇ ਆਓ ਤੇ ਸਾਰੇ ਟੀਚਰਸ ਨੂੰ clapping and all teachers, please come on the stage.